ਹੁਣ ਉੱਤੋਂ ਈ ਮਾਰ دینی ਛਾਲ ਉਹਨਾਂ ਨੇ। ਹੁਣ ਕਿਉਂ ਭੱਜਾ? ਹੁਣ ਕਿਉਂ ਭੱਜਾ? ਬੜਾ ਦਲੇਰ ਆ।
ਬਰਾਨੀ ਬਰਕਸ। ਬਰਾਨੀ ਬਰਕਸ।
ਕੀ ਐਨੂੰ ਕਰਕੇ ਬੋਲ।
ਬਰਾਨਾ ਬਰਕਸੀ। ਬਰਕਸੀ।
ਐਨੂੰ ਬੋਲ ਕਹਿ ਕੇ।
ਬਰਕਸੀ ਬਰਾਨਾ। ਚਾਚਾ ਯਾਰ, ਦੂਸਰਾ ਕੈਮਰਾ ਨਾ ਕਰ।
ਕਿਹੜਾ ਕੈਮਰਾ ਕਰਾਂ?
ਓਏ ਆ ਲੈ ਲੈ। ਵੀਡੀਓ ਦੂਸਰੇ ਕੈਮਰੇ ਤੋਂ ਬਣਾ ਲੈ।
ਤੇ ਕਿਹੜੇ ਦੂਸਰੇ ਨਾਲ? ਲੈਂਟਰ ਪੈਂਦਾ ਦਿਖਾਵਾਂਗਾ, ਲੈਂਟਰ ਪੈਂਦਾ ਵੀ ਤੁਹਾਨੂੰ ਫੇਰ ਇਹਦੇ ਤੇ ਕੋਠੀ ਤੇ। ਜੇ ਲੈਂਟਰ ਪਿਆ ਨਾ, ਫੇਰ ਦਿਖਾਵਾਂਗੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਠੀਕ ਠਾਕ ਤੇ ਵਧੀਆ ਹੋ ਗਿਆ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ, ਬਣੇ ਰਹੋ ਬਲੌਗ ਦੇ ਨਾਲ, ਸਾਰਾ ਬਲੌਗ ਵੇਖ ਕੇ ਜਾਇਆ ਕਰੋ, channel subscribe, like, comment, share ਜ਼ਰੂਰ ਕਰਿਆ ਕਰੋ। ਸੜਕ ਧੁੰਦ ਹੀ ਧੁੰਦ ਹੋਈ ਪਈ ਜੀ। ਧੁੰਦ ਤੋਂ ਬਚ ਕੇ ਨਿਕਲਿਆ ਕਰੋ ਬਾਹਰ। ਚਾਚਾ ਜੀ, ਇੱਕ ਆਹ ਵਾ, ਹੱਥਾ ਲਾ ਕੇ ਖਲੋਤਾ। ਇਹ ਚਾਚਾ ਜੀ ਰਹਿ ਗਏ, ਚਾਚਾ ਜੀ। ਬਾਈ ਟਰੈਕਟਰ ਤੋਰੀਂ ਅੱਗੇ ਨੂੰ। ਹਾਂ, ਕੈਸੇ ਹੋ? ਠੀਕ ਆ?
ਵਧੀਆ ਬਣਾਉਂਦਾ ਲੱਗਦਾ ਬਾਈ।
ਆਹ, ਪਾ ਪੂ ਲਈ ਦੀ ਕਿਤੇ ਰੌਣਕ ਮੇਲਾ। ਆਵੇ ਬਾਈ ਆ ਗਿਆ ਹੈਗਾ। ਬਾਈ, ਕੱਛਾ ਭਾਈ ਲੰਮਾ ਪਾਇਆ ਕਰ ਥੋੜ੍ਹਾ ਜਿਹਾ। ਕਿ
ਕੱਛਾ ਲੰਮਾ ਵਾ, ਬਲੈਨ ਲੰਮਾ।
ਅੱਛਾ, ਅੱਛਾ, ਠੀਕ ਹੈ। ਟੋਜਨ ਪਾ ਕੇ ਲਿਆਂਦਾ, ਟੋਜਨ ਪਾ ਕੇ ਲਿਆਂਦਾ ਸੀ ਉਹ ਉਥੋਂ। ਬਸ ਕਹਿੰਦੇ ਬਸ। ਲੈਂਟਰ ਪੈਂਦਾ ਦਿਖਾਵਾਂਗਾ, ਲੈਂਟਰ ਪੈਂਦਾ ਵੀ ਤੁਹਾਨੂੰ ਫੇਰ ਇਹਦੇ ਤੇ ਕੋਠੀ ਤੇ। ਜੇ ਲੈਂਟਰ ਪਿਆ ਨਾ, ਫੇਰ ਦਿਖਾਵਾਂਗੇ। ਹੁਣ ਤੁਸੀਂ ਇੱਦਾਂ ਵੇਖੋ, ਇੱਧਰ ਬਾਈਆਂ ਨੇ ਲਸਣ ਲਾਇਆ, ਲਸਣ ਲੁਸਣ ਲਾਏ ਹੈਗੇ ਆ। ਹੋ ਗਿਆ ਤਾਂ। ਤੇ ਚਾਚਾ ਜੀ ਹੈ, ਕਹਿੰਦੇ ਨਾਲ ਨਾਲ ਸਫਾਈ ਕਰ ਲਈਏ। ਸਹੀ ਗੱਲ ਹੈ। ਵਾਹ। ਇਹ ਸਾਡੇ ਖੇਤਾਂ ਦੇ ਹਰਿਆਲੀ।
ਉਡਾ ਲਾ ਹੁਣ, ਕਿ ਉੱਡਣ ਨਹੀਂ ਡਿਆ ਤੇਥੋਂ। ਉਡਾ ਲਾ, ਉਡਾ ਲਾ ਗਾਂਹ। ਚਲੋ ਜੀ। ਹੈਂ, ਗੁੱਡਾ, ਇਹ ਗੁੱਡਾ ਉਡਾਉਣੀ ਆ, ਕੱਲਾ ਹੀ ਕੰਨੇ ਦੇਈ ਜਾਂਦਾ ਈ। ਓ ਤੇਰੀ ਭਲੀ ਹੋ ਜੇ ਤੇਰੀ, ਤੇਰੇ ਐਕਸ਼ਨ ਤੇਰੇ। ਇਹ ਤੇ ਮਸ਼ਹੂਰ ਤੈਨੂੰ ਕਰਨਾ ਪੈਣਾ। ਤੈਨੂੰ ਤੇ ਮਸ਼ਹੂਰ ਕਰਨਾ ਪੈਣਾ, ਤੂੰ ਤੇ ਹਨੇਰੀ ਪਾਈ ਜਾਂਦਾ। ਓ ਇੱਧਰ ਆਓ, ਤੈਂ ਨਾਂ ਕੀ ਰੱਖਿਆ ਈ?
ਬਰਾਨੀ।
ਕੀ?
ਬਰੋਨੋ ਬਰੋਕਸੀ।
ਆਂਦਾ ਬੋਲਣਾ ਹੀ ਨਹੀਂ ਆਉਂਦਾ, ਤੂੰ ਬੋਲ ਓਏ।
ਬਰਾਨਾ, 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 ਬਰਾਕਸੀ। ਬਰਾਨੀ। ਬਰਾਨੀ ਬਰਾਕਸੋ। ਬਰਾਨੀ ਬਰਾਕਸੋ।
ਥੱਲੇ ਨਾ ਡਿੱਗ ਪੈਣ ਕਿਤੇ।
ਬਰਾਨੀ ਬਰਾਕਸੋ। ਬਰਾਨੀ ਬਰਾਕਸੋ। ਬਰਾਨੀ ਬਰਾਕਸੋ।
ਕੀ ਐਨੂੰ ਕਰਕੇ ਬੋਲ।
ਬਰਾਨਾ ਬਰਾਕਸੀ। ਬਰਾਕਸੀ।
ਐਨੂੰ ਬੋਲ ਕਹਿ ਕੇ।
ਬਰਾਕਸੀ ਬਰਾਨਾ। ਚਾਚਾ ਯਾਰ, ਦੂਸਰਾ ਕੈਮਰਾ ਨਾ ਕਰ।
ਕਿਹੜਾ ਕੈਮਰਾ ਕਰਾਂ?
ਓਏ ਆ ਲੈ ਲੈ। ਵੀਡੀਓ ਦੂਸਰੇ ਕੈਮਰੇ ਤੋਂ ਨਾ।
ਤੇ ਕਿਹੜੇ ਦੂਸਰੇ ਨਾਲ?
ਬਰਾਕਸੀ।
ਉਧਰ ਬਰੋਕਸੀ। ਬੋਨਾ ਬਰੋਕਸੀ। ਤੇ ਮਾਮਾ ਇਹਦੇ ਨਾਲ ਬਣਾਉਣਾ ਹੁਣ, ਮੈਂ ਕਿਹਦੇ ਨਾਲ ਬਣਾਵਾਂ?
ਓ ਮੈਂ ਯਾਰ, ਇਹਨਾਂ ਨੂੰ ਬੜੀ ਲਪੇਟਣ ਦੀ ਜਾਚ ਆ।
ਆਹੋ, ਉਹ ਟੱਕਰਿਆ ਥੱਲੇ ਵੇ, ਡੋਰੋ ਲੈਣ ਗਿਆ ਈ, ਉਹ ਕਾਲਾ ਸ਼ਾਹ। ਆ ਗਏ, ਆ ਗਏ। ਉਹ ਜਿਹੜਾ ਖੱਟੇ ਪਰਨੇ ਵਾਲਾ ਨੀ, ਇੱਧਰੋਂ ਚਲ ਗਿਆ ਗੁੱਡਾ ਗੱਡਾ, ਕਹਿੰਦਾ ਮੈਨੂੰ ਦੇ ਦੇਂਗਾ?
ਨਾ ਕੋਈ ਬੱਚਾ ਸਬਸਕ੍ਰਾਈਬ ਕਰਿਓ, ਨਾ ਕੋਈ ਲਾਈਕ ਕਰਿਓ।
ਕੋਈ ਨਹੀਂ, ਆਹ ਵਾਲਾ ਨੀ ਜਿਹੜਾ ਗੁੱਡੇ ਗੱਡੇ ਉਡਾ ਕੇ ਨਾ, ਆਹ ਚਿੱਟੇ ਦੰਦਾਂ ਵਾਲਾ ਨੀ, ਉਹ ਦੂਜਾ। ਆਵੇ ਆ ਗਏ ਨੇੜੇ, ਇੱਧਰ ਦੇਖ। ਕਿੱਡੇ ਪਿਆਰੇ ਆ ਵੇ, ਦੋਵਾਂ ਨੂੰ ਪੱਟੇ ਪਾਏ ਆ। ਨਾਂ ਦਾ ਨਹੀਂ ਪਤਾ ਇਹਨਾਂ ਕੀ ਰੱਖਿਆ ਮੈਨੂੰ, ਮੈਨੂੰ ਨਾਂ ਹੀ ਨਹੀਂ ਲੈਣਾ ਆਉਂਦਾ, ਮੋਨੋ ਬਰੋਕਸੀ ਕੀ ਕਹਿੰਦਾ ਹੈ। ਹੈਂ? ਨਾਂ ਲੈ ਹਾਂ। ਉਹ ਬਾਬਾ ਜੀ ਦੇ ਦਰਸ਼ਨ ਕਰੋ, ਸਾਹਮਣੇ ਗੁਰਦੁਆਰਾ ਬਾਬਾ ਜੀ ਦਾ। ਪਿੰਡੋਂ ਬਾਹਰ ਬਾਹਰ। ਹਰਿਆਲੀ ਪਿੰਡ ਆ, ਆਪਣਾ ਪਿੰਡ, ਗਾਓਂ। ਆਹ ਖਲੋਤੇ ਈ, ਡੋਰ ਲੈਣ ਡਏ ਇਹਨਾਂ ਤੋਂ। ਕਿੱਧਰੋਂ ਕਿੱਧਰ ਵੜੀ ਜਾਣਾ? ਆਉਂਦਾ ਨਹੀਂ ਓਏ। ਡੋਰੋ ਦੇ ਤੇ ਅਸੀਂ, ਮੁੰਡਾ ਲੈ ਕੇ ਆਉਂਦਾ ਓਏ। ਆ ਜਾ, ਆ ਜਾ, ਉੱਤੇ ਆ ਜਾ। ਚੱਲ ਚਲੋ, ਆ ਜਾ ਉੱਤੇ ਆਣ ਕੇ ਬੋਲੀਂ।
ਪਵਾ ਦੇ, ਪਵਾ ਦੇ। ਹਾਏ ਹਾਏ, ਹੁਣ ਹੁਣ ਉੱਤੋਂ ਹੀ ਮਾਰ ਦੇਣੀ ਛਾਲ ਉਹਨਾਂ ਨੇ। ਹੁਣ ਕਿਉਂ ਭੱਜਾ, ਹੁਣ ਕਿਉਂ ਭੱਜਾ? ਬੜਾ ਦਲੇਰ ਆ। ਕਹਿ ਸਬਸਕ੍ਰਾਈਬ, ਲਾਈਕ, ਕਮੈਂਟ ਕਰੋ। ਮੈਂ ਪੁੱਤ ਗੁੱਡੇ ਲੈ ਕੇ ਦੇਣੇ ਨੇ ਮੈਂ। ਬੋਲ।
ਗਾਇਸ, ਇਹਨੂੰ ਲਾਈਕ ਐਂਡ ਸਬਸਕ੍ਰਾਈਬ ਕਰਿਓ। 30 ਕਰੋੜ ਲਾਈਕ ਛੇਤੀ ਛੇਤੀ ਹੋਣੇ ਚਾਹੀਦੇ।
ਅੱਛਾ, ਠੀਕ ਹੈ। ਚਲੋ ਹੁਣ ਉਡਾ। ਇਹੋ ਲੈ ਕੇ ਆਇਆ ਈ। ਉਧਰੋਂ ਹੁਣ ਗੁੱਡਾ ਉਡਾਊ ਮੁੰਡਾ, ਵੇਖੀਂ ਹੁਣ ਕਿੰਨੇ ਪੇਚੇ ਪੈਂਦੇ। ਮੁੰਡੇ ਨੇ ਰੂਲਾ ਲਿਆਂਦਾ, ਇੰਨਾ ਇੱਟਾਂ 'ਚ ਫਸਾਉਣ ਡਿਆ। ਮੈਂ ਲਿਆ ਭਰਾਵਾ, ਮੈਂ ਰੂਲਾ ਫੜ ਲਾਂ ਲਿਆ ਤੇਰਾ। ਇਹ ਮੁੰਡਾ ਉਡਾਉਣ ਲੱਗਾ। ਉਹ ਢਿੱਲ ਤੇ ਛੱਡਾਂਗੇ, ਪਹਿਲਾਂ ਹੱਥ 'ਚ ਤੇ ਫੜ ਲੈਣ ਦੇ ਰੂਲਾ ਚੰਗੀ ਤਰ੍ਹਾਂ ਡੋਰ।